ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਇੱਥੇ ਆ ਵਿੰਡਸਰ ਆਏ ਆ, ਪੰਜਾਬੀ ਸਟੋਰ, ਪੰਜਾਬੀ ਗਰੋਸਰੀ ਸਟੋਰ ਤੇ ਆਏ ਹਾਂ ਅਸੀਂ ਗਰੋਸਰੀ ਕਰਨ। ਅੱਜ ਤੁਹਾਨੂੰ ਇੱਥੇ ਪੰਜਾਬੀ ਗਰੋਸਰੀ ਸਟੋਰ ਦਾ ਤੁਹਾਨੂੰ ਜਿਹੜਾ ਦਿਖਾਵਾਂਗੇ ਇੱਥੋਂ ਦਾ ਜੋ ਵੀ ਇੰਡੀਆ ਦਾ ਸਮਾਨ ਸਾਰਾ ਇੱਥੋਂ ਮਿਲ ਜਾਂਦਾ ਆ। ਤੇ ਅਸੀਂ ਤੁਹਾਨੂੰ ਟੂਰ ਕਰਾਉਂਦੇ ਆ ਪੰਜਾਬੀ ਗਰੋਸਰੀ ਸਟੋਰ ਵਿੰਡਸਰ ਦਾ। ਐਂਟਰਸ ਤੇ ਅਸੀਂ ਐਂਟਰਸ ਦਰਵਾਜ਼ੇ ਤੋਂ ਅਸੀਂ ਇੱਥੇ ਐਂਟਰ ਹੋਏ ਆ ਗਰੋਸਰੀ ਸਟੋਰ ਤੇ। ਆ ਧੂਫਾਂ ਵਗੈਰਾ ਸਾਰੀਆਂ ਇੱਥੋਂ ਮਿਲਦੀਆਂ, ਜਿੱਦਾਂ ਦੀ ਮਰਜ਼ੀ ਤੁਸੀਂ ਫਰੈਗਰੈਂਸ ਦੀ ਧੂਫ ਲੈ ਲਓ। ਆਹ ਕਲਰ ਮਿਲਦੇ ਆ ਸਾਰੇ ਇੱਥੋਂ, ਰੰਗੋਲੀ ਵਾਲੇ ਕਲਰ। ਮੈਂ ਹਮੇਸ਼ਾ ਇੱਥੋਂ ਪੰਜਾਬੀ ਸਟੋਰ ਤੇ ਗਰੋਸਰੀ ਕਰਦੀ ਹਾਂ, ਕਿਉਂਕਿ ਇੱਥੋਂ ਇੰਡੀਆ ਵਾਲੀਆਂ ਸਾਰਾ ਸਮਾਨ ਇੱਥੋਂ ਸਾਨੂੰ ਜਿਹੜਾ ਮਿਲ ਜਾਂਦਾ ਆ। ਬਾਕੀ ਦੂਜੇ ਸਟੋਰਾਂ ਦੇ ਵਿੱਚੋਂ ਜਿੱਦਾਂ ਜਿਹੜੇ ਗੋਰੇ ਗਾਰੇ ਲੈਂਦੇ ਆ ਹੈ ਨਾ, ਉਹ ਸਮਾਨ ਜ਼ਿਆਦਾਤਰ ਹੁੰਦਾ ਆ। ਪੰਜਾਬੀ ਸਟੋਰ ਤੋਂ ਸਾਨੂੰ ਸਾਰਾ ਹੀ ਸਮਾਨ ਮਿਲ ਜਾਂਦਾ। ਉਹ ਦੇਖੋ, ਉੱਤੇ ਵਾਲ ਹੈਂਗਿੰਗ ਵੀ ਟੰਗੇ ਹੋਏ ਆ। ਤੇ ਅੱਜ ਅੱਜ ਝਾੜੂ ਜਿਹੜੇ ਆ, ਜੂੜੀਆਂ ਜਿਹੀਆਂ, ਉਹ ਦੇਖੋ, ਖਜੂਰ ਦੇ ਪੰਜਾਬੀ ਅਸੀਂ ਜੂੜੇ, ਨਿੱਕੇ ਹੁੰਦੇ ਨੂੰ ਜੂੜੇ ਕਹਿੰਦੇ ਹੁੰਦੇ ਸੀਗੇ। ਫਰਸ਼ ਫਰਸ਼ 'ਤੇ ਮਾਰਨ ਵਾਲੇ ਜੂੜੇ ਹੁੰਦੇ ਆ ਇਹ। ਮਸਟਰਡ ਆਇਲ, ਪੰਜਾਬੀ ਸਬਜ਼ੀਆਂ, ਗੋਭੀ, ਨਿੰਬੂ, ਆਹ ਸਾਰੀਆਂ ਸਬਜ਼ੀਆਂ ਇੱਥੇ ਲੱਗੀਆਂ ਹੋਈਆਂ। ਖੀਰੇ, ਲੌਕੀ, ਪਾਲਕ, ਲੈਮਨ ਗ੍ਰਾਸ, ਗੁਆਰੇ ਦੀਆਂ ਫਲੀਆਂ ਆ। ਆਹ ਆ ਵੀ ਆ ਵੀ ਫਲੀਆਂ ਆ। ਫਲੀਆਂ ਦੀ ਸਬਜ਼ੀ ਬਹੁਤ ਪਸੰਦ ਬਣਦੀ ਆ ਆਲੂ ਪਾ ਕੇ। ਸੋਇਆਬੀਨ ਦੀਆਂ ਫਲੀਆਂ, ਮੇਰਾ ਖਿਆਲ ਇਹ ਰਵਾਂ ਦੀਆਂ ਫਲੀਆਂ ਛੋਟੀਆਂ, ਕਰੇਲੇ ਆ, ਭਿੰਡੀਆਂ ਆ। ਸਾਰਾ ਸਮਾਨ ਇੱਥੋਂ ਜਿਹੜਾ ਮਿਲ ਜਾਂਦਾ ਆ। ਨਾਰੀਅਲ ਜੇ ਆਪਾਂ ਪੀਣਾ ਹੋਵੇ, ਤਾਜ਼ਾ ਨਾਰੀਅਲ। Whole wheat bread, hundred percent whole wheat bread. ਸਾਰਾ ਤਰ੍ਹਾਂ ਦੇ ਸੌਂਫ, ਫਲੇਵਰ ਸਾਰੇ।
ਆਹ ਗੰਢਿਆਂ ਦਾ ਕਾਣ, ਜੇ ਅਸੀਂ ਗੰਢੇ ਲਾਉਣੇ ਹੋਣ, ਗੰਢਿਆਂ ਦਾ ਕਾਣ। ਲਸਣ ਦੀ ਪੈਕਿੰਗ ਦੇਖੋ ਇੱਦਾਂ ਦੀ ਆਉਂਦੀ ਆ। ਇਹ ਹੈਗਾ ਤਿੰਨ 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 ਡਾਲਰ ਦਾ ਆ ਇਹ। ਨਾਰੀਅਲ, ਜੇ ਕੱਚਾ ਨਾਰੀਅਲ ਜੇ ਲੈ ਕੇ ਜਾਣਾ ਹੋਵੇ, ਚਾਰ ਤਿੰਨ ਪੁਆਇੰਟ ਉੱਨੀ ਸੈਂਟ ਦਾ ਹੈ। ਚਾਰ ਵਾਲੀਆਂ ਮਿਰਚਾਂ
ਮੈਂ ਨਹੀਂ ਤੇ ਲਏ ਆ
ਸੱਤ ਡਾਲਰ ਦੀਆਂ ਪਰ। ਹਾਂਜੀ, ਲੈ
ਕਰੇਲੇ। ਮੈਂ ਕਿਹਾ ਤਿੰਨ ਕੁ ਆਪਣੇ ਲੱਥੇ ਥੋੜੇ ਜਿਹੇ ਲੈ ਲੈਣੇ ਪਰ ਥੋੜੇ ਹੋਰ ਪਾ।
ਇਹ ਥੋੜੇ ਆ, ਹੋਰ ਪਾ ਲਓ, ਥੋੜਾ ਛੋਟਾ ਸਾਈਜ਼ ਪਾ ਲਓ, ਛੋਟਾ ਸਾਈਜ਼ ਪਾਓ। ਹਰੀਆਂ ਮਿਰਚਾਂ ਨਾਲ ਦੀ ਲੈ ਲਓ, ਪਾ ਲਈਆਂ। ਹਰੀਆਂ ਮਿਰਚਾਂ ਦੀ ਸਾਨੂੰ ਇੱਥੇ ਬਹੁਤ ਔਖਾ ਲੱਗਦਾ, ਸਿਰਫ ਪੰਜਾਬੀ ਸਟੋਰ ਤੋਂ ਮਿਲ ਜਾਂਦੀਆਂ ਮਿਲਦੀਆਂ ਆ ਅਤੇ ਦੂਜੇ ਸਟੋਰਾਂ ਤੋਂ ਘੱਟ ਮਿਲਦੀਆਂ ਆ। ਅਸੀਂ ਇਸ ਜਦੋਂ ਆਈਏ ਫਿਰ ਮਿਰਚਾਂ ਵਾਹਵਾ ਲੈ ਲਈਦੀਆਂ ਆ। ਇਹ ਸੱਤ ਡਾਲਰ ਦੀਆਂ ਇੱਕ ਐਲ ਬੀ, ਇੱਕ ਐਲ ਬੀ ਦੇ ਵਿੱਚ ਮੇਰਾ ਖਿਆਲ ਪੰਜ ਸੌ ਡਾਲਰ, ਪੰਜ ਸੌ ਗ੍ਰਾਮ ਹੁੰਦੀਆਂ, ਸੋਰੀ, ਅੱਧਾ ਕਿੱਲੋ ਜਿਹਨੂੰ ਕਹਿ ਲਓ ਆਪਣੇ ਇੰਡੀਆ। ਇੱਥੇ ਇੱਕ ਐਲ ਐਲ ਬੀ ਚੱਲਦੇ ਇੱਥੇ। ਸਾਰੇ ਤਰ੍ਹਾਂ ਦੇ ਮਸਾਲੇ ਆ
ਕੋਈ ਹੋਰ ਸਬਜ਼ੀ ਤੇ ਨਹੀਂ ਲੈਣੀ? ਕਟਹਲ ਕੁਟਹਲ ਲੈਣਾ ਕਟਹਲ ਕੱਢਣਾ ਵਾ।
ਇੱਥੇ। ਪੁਦੀਨਾ,
ਖੜੇ ਮਸਾਲੇ ਮੁਸਲੇ ਵੀ ਨਹੀਂ।
ਆਹ ਦੇਖੋ ਅੰਬ, ਪਰ ਕੱਚੇ ਆ ਇਹ। ਹੂੰ ਆਹ ਦੇਖੋ ਇੰਡੀਅਨ ਗਾਜਰਾਂ। ਉੱਦਾਂ ਵੈਸੇ ਦੂਜੀਆਂ ਗਾਜਰਾਂ ਸਾਨੂੰ ਉੱਥੋਂ ਔਰੰਜ ਵਾਲੀਆਂ ਮਿਲਦੀਆਂ ਹੁੰਦੀਆਂ। ਦੇਖੋ ਇੰਡੀਅਨ ਗਾਜਰਾਂ ਵੀ ਇੱਥੋਂ ਮਿਲਦੀਆਂ ਹਨਾ, ਵਧੀਆ ਬਣਦੀਆਂ ਹੁੰਦੀਆਂ ਇਹ। ਆਹ ਦੇਖੋ ਕੜੀ ਪੱਤਾ, ਆਹ ਇੰਨਾ ਕੁ ਕੜੀ ਪੱਤਾ ਇੱਥੇ ਦੋ ਡਾਲਰ ਦਾ ਦਿੰਦੇ ਆ। ਦੇਖੋ ਕੜੀ ਪੱਤਾ ਦੋ ਡਾਲਰ, ਦੋ ਡਾਲਰ ਦੇ ਹਿਸਾਬ ਨਾਲ ਇੱਕ ਸੌ ਵੀਹਾਂ ਦਾ ਆਹ ਚਾਰ ਕੁ ਟਾਹਣੀਆਂ। ਇੰਡੀਆ ਸਾਡੇ ਇੰਨਾ ਦਰਖਤ ਹੁੰਦਾ ਆ, ਕਿਤੇ ਰੁਲਦਾ ਰਹਿੰਦਾ ਆ। ਦੋ ਡਾਲਰ ਦਾ ਇੰਨਾ ਕੁ ਕੜੀ ਪੱਤਾ। ਕੈਨੇਡਾ ਕਹਿਣ ਨੂੰ ਕੈਨੇਡਾ ਦੀ ਮਹਿੰਗਾਈ ਬਹੁਤ ਆ ਕੈਨੇਡਾ ਦੇ ਵਿੱਚ। ਮੈਂ ਤਾਂ ਦੇਖ ਲਿਆ ਹਿਸਾਬ ਕਿਤਾਬ ਲਾ ਕੇ। ਇੰਡੀਆ ਅਸੀਂ ਪਰਵਾਹ ਹੀ ਨਹੀਂ ਕਰਦੇ ਹੈਗੇ। ਪੈਸੇ ਦੀ ਵੈਲਿਊ ਦਾ ਇੱਥੇ ਪਤਾ ਲੱਗਦਾ ਆ ਕੀ ਵੈਲਿਊ ਆ। ਆਹ ਮਸਾਲੇ ਆ ਸਾਰੇ ਤਰ੍ਹਾਂ ਦੇ, ਖੜੇ ਮਸਾਲੇ ਸਾਰੇ ਆ ਵਾਲੇ। ਹੂੰ Dry fruit.
ਜਿਹੜੀ ਪੱਤੀ ਬਾਗ ਬੱਕਰੀ ਦਾ ਉਹ ਵੱਡਾ ਪੈਕਟ ਬਾਹਰ ਜੀ
ਸ਼ੈਲੀ, ਉਹ ਰੈੱਡ ਵਾਲੀਆਂ ਕੈਰਟ ਲੈਣੀਆਂ ਸੀਗੀਆਂ, ਗਾਜਰਾਂ
ਲੈਣੀ ਆ
ਖਾਣ ਨੂੰ ਠੀਕ ਨਹੀਂ ਲੱਗਦੀਆਂ ਉਹ ਰੈੱਡ ਗਾਜਰਾਂ ਉਹਦੇ ਪਈਆਂ ਸੀ ਉੱਥੇ।
ਤੇ ਫਿਰ ਵਿੱਚ ਪਾ ਲਿਓ ਦੋ ਕੁ।
ਹੈਂ? ਆਹੋ, ਹਾਂ, ਆਹ ਵਾਲੀ ਪੱਤੀ ਲੈ ਲਓ।
ਦੋ ਪੈਕਟ ਲੈ ਲਾ ਹੁਣ।
ਰਸਾਂ ਦੇ ਲੈ ਲੈਣੇ ਸੀ ਦੋ ਪੈਕਟ, ਇੱਕ ਲੈ ਲਓ, ਕਦੀ ਕਦਾਈ ਦਿਲ ਕਰਦਾ ਖਾਣ ਨੂੰ।
ਇੱਕ ਲਿਆ। ਆ ਦੋ ਪੈਕਟ ਲੈ ਲਈਏ ਪੱਤੀ ਦੇ।
ਹਾਂ, ਆਹ ਵਾਲੇ ਰਸ ਬਹੁਤ ਵਧੀਆ ਆ।
ਨਹੀਂ ਤੇ
ਹਾਂ, ਆਹ ਵਾਲੇ ਰਸ, ਹਾਂ, ਸਵਾਦ ਆ ਖਾਣ ਨੂੰ। ਉਹ ਮੈਂ ਲਿਆਵਾਂ ਗਾਜਰਾਂ?
ਇੱਕ ਬੜੀ ਆ, ਮੈਂ ਕਹਿੰਦੀ ਪੱਤੀ
ਪੱਤੀ ਇੱਕ ਬਹੁਤ ਆ, ਆਪਾਂ ਮਹੀਨੇ ਦਾ ਪੁੱਤ ਦੇਖਣਾ, ਇੱਕ ਬਹੁਤ ਆ ਪੱਤੀ।
ਚੱਲ ਫਿਰ ਲੈ
ਹਾਂਜੀ, ਹੋਰ
ਆ। ਮੈਂ ਕਹਿੰਦੀ ਕੋਈ ਛੋਟੀ ਪੱਤੀ ਨੀ ਹੈਗੀ ਆਪਾਂ
ਬਟਰ ਵਗੈਰਾ ਅਮੂਲ ਦਾ ਲੱਗਾ ਹੋਇਆ ਆ।
ਆ ਤਾਂ ਫ੍ਰੀ ਮਿਲਦਾ।
ਆਹ ਦੇ ਅਮੂਲ ਸਾਲਟਡ ਬਟਰ ਸੌ ਗ੍ਰਾਮ ਸੱਤ ਪੁਆਇੰਟ ਨੜਿਨਵੇਂ ਸੈਂਟ ਦਾ, ਅੱਠ ਡਾਲਰ ਦਾ ਆ।
ਫ੍ਰੀ ਵੀ ਮਿਲਣ ਡਿਆ। ਹਾਂ, ਰੋੜੀ ਦਾ ਪੈਕਟ।
ਆਹ ਬਟਰ ਮਿਲਦਾ ਪਿਆ।
ਵਿਪਿੰਗ ਕਰੀਮ
ਨਹੀਂ ਨਹੀਂ, ਵਿਪਿੰਗ ਨਹੀਂ, ਨਹੀਂ, ਆਹ ਬਟਰ ਅਮੂਲ ਦਾ ਦੇਖੋ, ਸਾਲਟਡ ਬਟਰ ਪੰਜ ਸੌ ਗ੍ਰਾਮ,
ਇਹ ਕਿੰਨਾ ਕਰਕੇ ਫ੍ਰੀ ਮਿਲਣ ਦੀ।
ਉਹ ਆ ਨਿੱਕੀ ਜਿਹੀ ਡੱਬੀ ਜਿਹੜੀ ਨਿੱਕੀ ਜਿਹੀ ਟਿੱਕੀ।
ਆਹ ਸੌ ਗ੍ਰਾਮ ਆ, ਸੌ ਗ੍ਰਾਮ ਅੱਠ ਡਾਲਰ ਦਾ।
ਹਾਂਜੀ, ਉਹ ਨਿੱਕੀ ਜਿਹੀ ਟਿੱਕੀ ਆ ਜਿਹੜੀ।
ਹਾਂ,
ਅਮੁਲ ਦਾ ਹੈ ਨਾ, ਫਿਰ ਇੰਡੀਆ ਦਾ ਹੋਣਾ।
ਇਹ ਮਹਿੰਗਾ
ਮਹਿੰਗਾ ਹੁੰਦਾ ਇਹ।
ਇੰਡੀਆ ਦਾ
ਵਿਪਿੰਗ ਕਰੀਮ ਦੇਖੋ ਤਾਂ ਕਿੱਥੇ ਆ ਵਿਪਿੰਗ ਵਿਪਿੰਗ ਕਰੀਮ।
ਆਉਂਦੇ ਪਏ ਆਹ ਥੱਲੇ ਪਈਆਂ ਵਿਪਿੰਗ ਕਰੀਮ।
ਆਹ ਦੇ ਲੱਸੀ, ਇਹ ਮੈਂਗੋ ਲੱਸੀ ਆ, ਮੈਂਗੋ ਲੱਸੀ ਆ ਇਹ।
ਬੜੀ ਸਵਾਦ ਹੁੰਦੀ ਲੱਡੂ ਬੜੇ
ਲਿਆ ਸੀ ਪਿਆ
ਦੇਖੋ ਤਾਂ ਕਿੰਨੇ ਦੀ ਆ, ਇੱਕ ਮਿੰਟ।
ਮੈਂਗੋ ਲੱਸੀ ਘਰੇ ਮੈਂਗੋ
ਉਹ ਬੋਲਣ ਦੀ ਵਧੀਆ
ਨਹੀਂ, ਮੈਂਗੋ ਲੱਸੀ ਨਹੀਂ, ਨਹੀਂ ਮੈਂ ਵਿਪਿੰਗ ਵਿਪਿੰਗ ਕਿੱਥੇ ਆ ਉਹ ਕਰੀਮ?
ਪਲਪ ਪਿਆ ਆ।
ਨਹੀਂ ਸ਼ਾਇਦ
ਛੇ ਡਾਲਰਾਂ ਦੀ।
ਉਹਦੇ ਤੇ ਪਲਾਸਟਿਕ ਦੀ ਸ਼ੀਸ਼ੀ ਸੀਗੀ। ਆਹ
ਇੱਥੇ ਹੈ ਨਹੀਂ ਵਿਪਿੰਗ ਕਰੀਮ ਵਧੀਆ। ਇਹ ਥੋੜੀ ਜਿਹੀ ਇਹ ਮਤਲਬ ਇੰਨੀ
ਇਹ ਪਲਾ- ਆਪਾਂ ਪਲਾਸਟਿਕ ਵਾਲੀ ਲੈ ਕੇ ਆਵਾਂਗੇ। ਗੁੜ ਲੈ ਲਓ ਉਹ ਵਾਲਾ
ਚਲੋ
ਬਿਸਕਿਟ ਨਹੀਂ ਲੈਣੇ ਬਣੀ ਜੋਗੇ।
ਲੈ ਲੈ ਕੱਲ।
ਕੱਲ ਲਏ ਸੀਗੇ।
ਉਹ ਵਾਲਾ ਗੁੜ ਲਵੋ ਜਿਹੜਾ ਉਹ ਆਪਾਂ ਬੈ-
ਮਹਿੰਦੀ ਤੇ ਨਹੀਂ ਲੈਣੀ।
ਮੈਂ ਫੋਨ ਕਰਕੇ ਪੁੱਛਣਾ ਕਿਹੜਾ ਸਨੈਕਸ ਕਹਿੰਦੇ ਸੀ, ਕਿੱਦਾਂ ਦੇ ਪਾਉਣਾ।
ਬਾਲਟੀ ਵਾਲਾ,
ਇਹ ਨੇ ਗਾਲਾਂ ਖਾ ਲਿਆ ਤੂੰ ਫੋਨ ਤੇ ਜਵਾਬ ਉਦੋਂ ਕਹਿੰਦਾ ਵੀ ਇੰਨੀ ਕੁ ਬਤਾ
ਖੋਲਦੇ
ਬਾਲਟੀ ਵਾਲਾ ਗੁੜ ਕਿੱਥੇ ਆ?
ਥੱਲੇ ਲੱਗਾ ਹੋਣਾ। ਬਾਕੀ ਲਿਸਟ 'ਚ ਕੀ ਆ?
ਆਹ ਦੇਖੋ ਬਾਲਟੀ ਵਾਲਾ ਗੁੜ।
ਵੱਡੀ ਬਾਲਟੀ ਲੈ ਲਓ ਯਾਰ।
ਵੱਡੀ ਬਾਲਟੀ ਲੈ ਲਓ, ਵੱਡੀ ਬਾਲਟੀ।
ਆਹੋ, ਵੱਡੀ ਬਾਲਟੀ ਚੱਕੋ। ਹਾਂ ਜੀ, ਖੜੇ ਦੇਖੋ ਕਿੰਨੇ ਦੀ ਹੈ ਇਹ?
ਅੱਠ ਕੁ ਡਾਲਰ ਦੀ ਹੋਣੀ ਆ।
ਨਹੀਂ ਨਹੀਂ, ਸੋਲਾਂ ਪੁਆਇੰਟ ਉਹ ਨਹੀਂ ਲਿਖਿਆ ਕਿੰਨਾ।
ਨਹੀਂ ਨਹੀਂ, ਇੰਨੇ ਦੀ ਹੈ।
ਇੱਕ ਮਿੰਟ ਰੁਕੋ। ਉਹ ਦਸ ਐਲ ਬੀ ਆ, ਇਹ ਦਸ ਐਲ ਬੀ ਨਹੀਂ ਹੋਣਾ ਨਾ। ਹਾਂ,
ਉਹ ਅੱਗੇ ਉਹ ਉਹ ਆ ਸੱਤ ਡਾਲਰ ਦੀ ਛੋਟੀ ਵਾਲੀ,
ਇਹ ਦਸ ਐਲ ਬੀ।
ਆ ਦਸ ਐਲ ਬੀ ਸੋਲਾਂ ਦਾ ਆ।
ਛੋਟੀ ਲੈ ਲਓ ਫਿਰ, ਮਹੀਨਾ ਲੰਘ ਜਾਂਦਾ ਹੈ।
ਛੋਟੀ ਲੈ ਲਓ।
ਬਸ ਠੀਕ ਹੈ।
ਹੂੰ,
ਕਿਉਂਕਿ ਆਪਾਂ ਕੱਲ ਵੀ ਗਰੋਸਰੀ ਲਈ ਸੀ ਨਾ।
ਹਾਂ,
ਹਾਂ, ਇਹਦੀ ਲੈ ਲਾ ਗੁਰਪ੍ਰੀਤ, ਜਿਹੜੀ ਵੱਡੀ ਦੇਖੀ।
ਆ ਦੇਖ, ਦਿਖਾਇਓ।
ਆਹ ਸੀ ਹਾਂ।
ਆਹ ਵਾਲਾ ਗੁੜ ਸੀਗਾ ਕੰਟੀਨਲ ਦਾ।
ਇਹ ਸੀ। ਆਹ ਦੇਖੋ ਗੁੜ, ਇਹਦੇ ਵਿੱਚ ਇੱਦਾਂ ਹੁੰਦਾ ਜਿੱਦਾਂ ਪੇਸੀਆਂ ਨਹੀਂ ਬਣੀਆਂ ਹੁੰਦੀਆਂ, ਪੂਰਾ ਮੈਲਟ ਕੀਤੇ ਦਾ ਇਹ ਪੂਰਾ ਪਾਇਆ ਹੁੰਦਾ। ਇਸ ਤਰ੍ਹਾਂ ਹੀ ਚਮਚੇ ਨਾਲ ਪੁੱਟ ਕੇ ਪਾ ਲਈਦਾ ਆ ਤੇ ਬੜਾ ਟੇਸਟੀ ਹੁੰਦਾ। ਗੁੜ ਨਾਲ ਚਾਹ ਬਹੁਤ ਸਵਾਦ ਬਣਦੀ ਆ।
ਏਦਾਂ ਸਸਤਾ ਪਊਗਾ, ਦੋ ਬਾਲਟੀਆਂ ਲੈ ਲਓ ਥੋੜਾ
ਹੂੰ ਠੀਕ ਹੈ।
ਵੀਡੀਓ 'ਚ ਸਭ ਆਣਾ ਸਸਤਾ ਮਹਿੰਗਾ।
ਕੀ?
ਸਾਡੀ ਗੱਲਾਂ। ਮੈਂ ਕਹਿਣਾ ਕਿੱਦਾਂ ਸ਼ਾਪਿੰਗ ਕਰਦੀ ਆ।
<laughs> ਕੋਈ ਗੱਲ ਨਹੀਂ, ਨਹੀਂ ਕੋਈ ਗੱਲ ਨਹੀਂ।
ਆਟਾ ਉਹ ਬੇਸਨ, ਮੱਕੀ ਦਾ ਆਟਾ ਹੈਗਾ।
ਮੱਕੀ ਦਾ ਆਟਾ ਲੈਣਾ ਆਪਾਂ।
ਮੱਕੀ ਦਾ ਆਟਾ ਲੈਣਾ।
ਮੱਕੀ ਦਾ ਆਟਾ ਦੇਖੋ ਕਿੱਥੇ ਆ।
ਮੱਕੀ ਦਾ ਆਟਾ ਉੱਥੇ ਲੱਗਾ ਬੋਰਡ। ਦੁਰਮਾ ਫੜ ਦੋ।
ਮੱਕੀ ਦਾ ਆਟਾ ਲੈ ਲਿਆ।
ਆ ਰੱਖਿਆ ਵੇਖ, ਉੱਥੇ ਉੱਥੇ ਚੱਲ ਜਾਓ।
ਹੂੰ ਮੱਕੀ ਦਾ ਆਟਾ ਲੈ ਲਿਆ ਸੀ ਬਰਾੜ ਦਾ। ਆ ਦੇਖੋ, ਸਵੀਟ ਕੋਰਨ ਬਰਾੜ ਦਾ। ਓਏ, ਝਾੜੂ ਲਈਏ ਇੱਕ। ਆਹ ਦੇਖੋ, ਮੈਨੂੰ ਝਾੜੂ ਝਾੜੂ ਬਾਹਰ ਗਰਾ ਉਹ ਧੋਣਾ ਹੁੰਦਾ ਡਰਾਈਵ। ਇੱਧਰ ਆਓ ਕੁੜੀਓ। ਆ ਨਿੱਕਾ ਜਿਹਾ ਹੀ ਓਦਾਂ ਝਾੜੂ। ਹਾਂ, ਨਿੱਕੇ ਨਿੱਕੇ ਆ ਗੁਰ, ਦੇਖਿਓ ਝਾੜੂ ਆਹ ਦੇ।
ਜਾਊਂਗੀ ਨਹੀਂ ਆਈ।
ਹੂੰ ਝਾੜੂ ਹਰ ਤਰ੍ਹਾਂ ਦਾ ਇੱਥੇ, ਫੁੱਲ ਝਾੜੂ ਵੀ ਆ, ਦੂਜਾ ਬਾਂਸ ਦਾ ਝਾੜੂ ਵੀ ਆ ਪੰਜਾਬੀ ਸਟੋਰ ਤੇ।
ਮਾਜੀ ਇੱਥੇ ਦਸਾਂ ਡਾਲਰਾਂ ਦੇ।
ਇੱਥੇ ਲੱਗਿਆ ਦੇਖ ਹਾਂ।
ਹਾਂ, ਰੇਟ ਇਹਦੇ ਉੱਤੇ ਲਿਖਿਆ ਹੋਣਾ।
ਮਾਜੀ ਇੱਥੇ ਸੱਤ ਐਲ ਬੀ ਦਸ ਡਾਲਰਾਂ ਦੇ ਆ।
ਹੂੰ
ਹਾਂ, ਆਪੇ ਲੈ ਲਾ ਦੋ, ਬਾਰ ਬਾਰ ਥੋੜਾ ਅੰਦਰ ਆਵਾਂਗੇ।
ਹਾਂਜੀ, ਸਟੀਲ ਦੇ ਬਰਤਨ ਵੀ ਇੱਥੋਂ ਮਿਲ ਜਾਂਦੇ ਆ। ਦੇਖੋ, ਸਟੀਲ ਦੇ ਜੱਗ, ਸਟੀਲ ਦੇ ਕੌਲੇ। ਆਹ ਫਰਾਈ ਪੈਨ, ਆਹ ਫਰਾਈ ਪੈਨ ਕਿੱਡਾ ਵੱਡਾ। ਕਰੇਲੇ ਕਰੂਲੇ ਬਣਾਉਣ ਨੂੰ ਵਧੀਆ ਵੈਸੇ। ਸ਼ੈਲੀ, ਆਹ ਦੇਖ, ਆਹ ਫਰਾਈ ਪੈਨ ਇੱਦਾਂ ਦਾ।
ਪੱਤੀ
ਥੋੜੀ ਸੱਟ ਵੱਜੀ ਹੋਣੀ ਚਾਹੀਦੀ ਕੜਾਈ ਇਹ ਲੈਣੀ ਆ।
ਹੂੰ ਸਟੀਲ ਦਾ ਤਵਾ ਦੇਖੋ, ਸਟੀਲ ਦਾ ਤਵਾ।
ਹੋਰ ਕੁਛ ਯਾਦ ਕਰ ਲੈ ਫਰਿੱਜ।
ਇਹ ਪਤਾ ਕਿੰਨੇ ਦਾ ਆ?
ਉਹ ਤਾਂ ਵਾਲਮਾਰਟ ਤੋਂ ਵੀ ਚੱਲ ਮਿਲ ਹੀ ਜਾਂਦਾ।
ਵੀਹ ਡਾਲਰ ਦਾ। ਵੀਹ
ਇੱਧਰ ਨਹੀਂ ਹੈਗਾ।
ਛਿੱਕਾ ਇੱਕ ਸੌ ਵੀਹ, ਵੀਹ ਬਾਰਾਂ ਸੌ ਦਾ। ਆਹ ਦੇਖੋ ਪਿੱਤਲ ਦਾ ਜੱਗ, ਤਾਂਬੇ ਦਾ, ਸੌਰੀ।
ਤਾਂਬੇ ਦੀਆਂ ਬਾਲਟੀਆਂ ਤੀਹ ਡਾਲਰ ਦੀ, ਤੀਹ ਡਾਲਰ ਦੀ। ਸਮਾਨ ਤਾਂ ਸਾਰਾ ਮਿਲ ਜਾਂਦਾ ਪੰਜਾਬੀ ਸਟੋਰਾਂ 'ਤੇ, ਪਰ ਟੂ ਮੱਚ ਐਕਸਪੈਂਸਿਵ। ਰੱਖੜੀ ਆ ਰਹੀ ਆ, ਦੇਖੋ ਰੱਖੜੀਆਂ ਵੀ ਇੱਥੋਂ ਮਿਲਦੀਆਂ ਪਈਆਂ ਪੰਜਾਬੀ ਸਟੋਰ ਤੋਂ। ਰੱਖੜੀਆਂ, ਪਰਸ, ਆਹ ਦੇਖੋ ਸਾਰੀਆਂ ਰੱਖੜੀਆਂ ਹੀ ਆ। ਆਹ ਪਤਾ ਕਿੰਨੇ ਦੀ ਰੱਖੜੀ ਆ? ਚਾਰ ਡਾਲਰ ਦੀ, ਤਿੰਨ ਪੁਆਇੰਟ ਨੜਿਨਵੇਂ ਸੈਂਟ ਦੀ। ਇਹ ਹੈਗੀ ਚਾਰ ਡਾਲਰ ਦੀ। ਤੇ ਹਿਸਾਬ ਲਾ ਲਓ ਤੁਸੀਂ ਹੁਣ ਸੱਠ ਡਾਲਰ ਦਾ ਇੱਕ ਡਾ ਇੱਕ ਪੌ ਇੱਕ ਡਾਲਰ ਦਾ ਸੱਠ ਰੁਪਈਏ ਬਣਦੇ ਆ। ਛੇ ਤੇ ਅਠਾਰਾਂ, ਅਠਾਰਾਂ ਸੌ ਦੀ ਪੈ ਗਈ। ਮੈਂ ਤਾਂ ਇੰਡੀਆ ਦੇ ਨਾਲ ਹੀ ਕੈਲਕੂਲੇਸ਼ਨ ਕਰਦੀ ਰਹਿੰਦੀ ਹਾਂ, ਮੈਨੂੰ ਤਾਂ ਬਹੁਤ ਮਹਿੰਗਾ ਸਮਾਨ ਲੱਗਦਾ ਇੱਥੇ। ਆਹ ਦੇਖੋ ਕਿੰਨੀਆਂ ਮਹਿੰਗੀਆਂ ਰੱਖੜੀਆਂ ਆ। ਇੱਥੋਂ ਦੇ ਬੱਚੇ ਇੱਕ ਡਾਲਰ ਨੂੰ ਇੱਕ ਰੁਪਈਆ ਹੀ ਕਹਿ ਦਿੰਦੇ ਆ, ਪਰ ਮੈਂ ਦੇਖਣ ਇੱਕ ਡਾਲਰ ਨਾਲ ਸੱਠ ਰੁਪਈਏ। ਕਈ ਵਾਰੀ ਗੋਭੀ ਦਾ ਫੁੱਲ ਇੱਕ ਲਈਦਾ ਤਿੰਨ ਡਾਲਰ ਦਾ ਆਉਂਦਾ ਆ, ਅਤੇ ਛੇ ਤੇ ਆ ਅਠਾਰਾਂ, ਇੱਕ ਸੌ ਅੱਸੀਆਂ ਦਾ ਇੱਕ ਫੁੱਲ, ਇੱਕ ਸੌ ਅੱਸੀਆਂ ਦਾ। ਤਾਂ ਅਸੀਂ ਇੱਕ ਸੌ ਅੱਸੀਆਂ ਦੀ ਹਫ਼ਤੇ ਵਿੱਚ ਹਫ਼ਤੇ ਦੀ ਮੈਂ ਜਿਹੜੀ ਆ ਉਹ ਲੈ ਲਈਦੀ ਆ ਸਬਜ਼ੀ ਇੰਡੀਆ ਦੇ ਵਿੱਚ। ਆਹ ਦੇਖੋ ਇੱਥੇ ਬ੍ਰੈਡ ਪਕੌੜਾ, ਕੋਫਤੇ, ਮਟਰ ਪਨੀਰ ਦੀ ਸਬਜ਼ੀ, ਸਤਿ ਸ਼੍ਰੀ ਅਕਾਲ, ਕੜ੍ਹੀ, ਦਾਲ, ਸੁੱਕੇ ਆਲੂ। ਜੇ ਤੁਹਾਡਾ ਨਹੀਂ ਦਿਲ ਕਰਦਾ ਕੁਛ ਘਰੇ ਬਣਾਉਣ ਨੂੰ, ਇੱਥੋਂ ਪੈਕ ਕਰਾ ਕੇ ਲੈ ਜਾਓ। ਮੈਂ ਉੱਦਾਂ ਇਸ ਪੰਜਾਬੀ ਸਟੋਰ 'ਤੇ ਆਉਂਦੀ ਹੁੰਦੀ, ਕਈ ਵਾਰੀ ਮੇਰਾ ਜੀਅ ਕਰੇ ਚਾਹ ਪੀਣ ਨੂੰ, ਮੈਂ ਕਹਿੰਦੀ ਚਾਹ ਦਾ ਕੱਪ ਵੀ ਲੈਂਦੀ ਹੁੰਦੀ ਇੱਥੋਂ। ਆਹ ਦੇਖੋ ਸਾਰੇ ਇੱਥੇ ਜਿਹੜੇ ਆ ਮੂਰਤੀਆਂ ਵੀ ਮਿਲਦੀਆਂ, ਸ਼ਿਵਜੀ ਭਗਵਾਨ ਦੀ ਮੂਰਤੀ ਦੇਖੋ। ਆਹ ਇੱਧਰ ਸਵੀਟ ਆ, ਬਰਫੀ, ਲੱਡੂ ਰੰਗ ਬਰੰਗੇ, ਬੂੰਦੀ ਦੇ ਲੱਡੂ, ਰਸਗੁੱਲੇ, ਠੀਕ ਆ, ਗੁਲਾਬ ਜਾਮਣ, ਵੇਸਣ। ਚੱਲ ਵੇਸਣ ਲਈਏ ਆਪਾਂ ਇੱਥੋਂ। ਵੇਸਣ ਵੇਸਣ ਮੇਰਾ ਫੇਵਰਟ ਆ। ਆ ਦੇਖੋ ਪੂਜਾ ਦਾ ਸਾਰਾ ਸਮਾਨ ਇੱਥੋਂ ਮਿਲਦਾ, ਪੂਜਾ ਦਾ ਸਾਰਾ ਸਮਾਨ ਆ ਜੋਤ ਜਗਾਉਣ ਦੇ ਲਈ। ਨਮਸਤੇ ਨਮਸਤੇ ਪੰਜਾਬੀ ਸਟੋਰ ਵਿੰਡਸਰ।
ਬਿੰਦੀਆਂ,
तेरे को तेरे को वो बोला था उसका प्राइसिंग कमल ने उसने जो उसने कह रहा है कि मास्टर साहब को बोलना था प्राइसिंग के लिए। वो नहीं है, वो देख लिया, बोल दिया मैंने।
ਰੁਦਰਾਕਸ਼ ਮਾਲਾ, ਰੁਦਰਾਕਸ਼।
कौन का।
Six four seven eight seven seven two four three four.
bill ਹੋ ਗਿਆ ਸਾਡਾ। ਕਿੰਨੇ ਬਣ ਗਏ?
ਦੋ ਸੌ ਉੱਨੀ।
ਦੋ ਸੌ ਤੇ ਉੱਨੀ ਡਾਲਰ ਦੀ ਗਰੋਸਰੀ। ਪੈਕ ਹੋ ਰਿਹਾ ਸਮਾਨ ਸਾਡਾ। ਪੈਕ ਕਰਕੇ ਅਸੀਂ ਕਾਰਟ 'ਚ ਰੱਖ ਲਿਆ।
ਸਨੀ ਨੂੰ ਆਪ
ਆਹੋ, ਇਹ ਕਰੀਮ ਤੇ ਟੰਗ ਲਓ। ਦੋ ਸੌ ਡਾਲਰ। ਸਾਹਿਬਜ਼ਾਦੇ, ਚਾਰ ਸਾਹਿਬਜ਼ਾਦੇ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਚਾਰ ਸਾਹਿਬਜ਼ਾਦਿਆਂ ਦੀ ਫੋਟੋ ਵੀ ਲੱਗੀ ਹੋਈ ਆ। ਆ ਦੇਖੋ ਕਿੰਨੀ ਸੋਹਣੀ ਫੋਟੋ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਵੀ ਸੱਚ। ਪਹਿਲੀ ਪੌੜੀ ਦਾ ਪਾਠ। ਬਹੁਤ ਸੋਹਣੀਆਂ ਸੋਹਣੀਆਂ ਫੋਟੋਆਂ ਵੀ ਇੱਥੇ। ਪੂਜਾ ਵਾਲੀ, ਪੂਜਾ ਕਰਨ ਵਾਸਤੇ, ਮਤਲਬ ਪੂਜਾ ਸਮਾਨ ਰੱਖਣ ਵਾਸਤੇ। ਆਹ ਦੇਖੋ, ਬਾਰੀਆਂ ਜਿਹੀਆਂ ਬਣੀਆਂ ਹੋਈਆਂ ਆ। ਆਹ ਦੇਖੋ, ਪੂਜਾ cabinet. Done, grocery done. Wave to open. ਆਹ ਦੇਖੋ ਮੰਜੇ, ਨਵਾਰੀ ਮੰਜੇ ਵੀ ਇੱਥੋਂ ਮਿਲਦੇ ਆ।
ਜਾਣਾ ਨਾ
ਫੋਲਡਿੰਗ।
ਮਾਰ ਲਾਂਗੇ ਗੇੜਾ।
ਡਨ ਹੋ ਗਿਆ ਸਾਰਾ ਕੁਛ। ਹਾਂਜੀ, ਅਸੀਂ ਆ ਗਏ ਹੁਣ ਕੋਸਕੋ ਦੇ, ਇੱਥੇ ਗਰੋਸਰੀ ਕਰਨੀ ਆ। ਆ ਸੈਚਰਡੇ ਆ, ਸੈਚਰਡੇ ਮਤਲਬ ਵੀਕਐਂਡ ਤੇ ਅਸੀਂ ਜਿਹੜੀ ਗਰੋਸਰੀ ਕਰਦੇ ਆ। ਤੇ ਉਹ ਸਾਹਮਣੇ ਜਿਹੜਾ ਕੋਸਕੋ ਹੈਗਾ ਆ, ਤੁਹਾਨੂੰ ਦਿਖਾਉਂਦੇ ਆ। ਕੋਸਕੋ ਤੇ ਆ ਗਏ ਅਸੀਂ। ਪੂਰੀ ਪਾਰਕਿੰਗ ਫੁੱਲ ਆ ਕੋਸਕੋ ਤੇ। ਆ ਦੇਖੋ, ਅਸੀਂ ਸ਼ਾਪਿੰਗ ਕਰਨ ਆਏ ਆ। ਸੈਚਰਡੇ ਕਰਕੇ, ਵੀਕਐਂਡ ਕਰਕੇ ਨਾ ਪੂਰੀ ਪਾਰਕਿੰਗ ਫੁੱਲ ਆ।
ਹਾਂ ਦੇਖੋ, ਫੁੱਲ ਭਰੀ ਹੋਈ ਆ। ਬੱਚੇ ਗਏ ਆ, ਇੱਕ ਦੋ ਆਈਟਮਾਂ ਲੈਣੀਆਂ ਸੀ ਡਰਾਈ ਫਰੂਟ ਵਗੈਰਾ ਦੀਆਂ। ਮੈਂ ਕਿਹਾ ਤੁਸੀਂ ਲੈ ਆਓ, ਮੈਂ ਚਲੋ ਇੱਥੇ, ਕਿਉਂਕਿ ਕੋਸਕੋ ਬਹੁਤ ਵੱਡਾ ਆ, ਮੈਨੂੰ ਤੁਰਨਾ ਬਹੁਤ ਔਖਾ ਲੱਗਦਾ ਆ। ਤੇ ਮੈਂ ਤੇ ਫਿਰ ਕਈ ਵਾਰੀ ਉਹ ਜਿਹੜੀ ਚੇਅਰ ਹੁੰਦੀ ਆ, ਇਲੈਕਟ੍ਰਿਕ ਚੇਅਰ ਆ, ਹਾਂ, ਟਰਾਲੀ ਜਿਹੀ ਆ, ਉਹ ਉੱਤੇ ਬਹਿ ਜਾਂਦੀ ਹੁੰਦੀ ਆ। ਉਹਦੇ ਮੂਹਰੇ ਕਾਰਟ ਵੀ ਲੱਗਾ ਹੁੰਦਾ, ਉਹਦੇ ਵਿੱਚ ਬਹਿ ਕੇ ਸ਼ਾਪਿੰਗ ਵਗੈਰਾ ਕਰ ਲਈਦੀ ਆ। ਬੱਚੇ ਕੋਸਕੋ ਤੋਂ ਲੈਣ ਗਏ ਆ ਤੇ ਇਸ ਤੋਂ ਬਾਅਦ ਅਸੀਂ ਇੱਕ ਜੈਨ ਟਾਈਗਰ ਆ, ਹੈ ਨਾ, ਕੱਪੜਿਆਂ ਦਾ ਆ ਸਟੋਰ, ਉੱਥੇ ਜਾਵਾਂਗੇ ਅਸੀਂ। ਤੇ ਉੱਥੇ ਜਾ ਕੇ ਵੀ ਤੁਹਾਨੂੰ ਅਸੀਂ ਜੈਨ ਟਾਈਗਰ ਦੇ ਵੀ ਅਸੀਂ ਜਾ ਕੇ ਸ਼ਾਪਿੰਗ ਕਰਨੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਹਾਂਜੀ, ਹੁਣ ਆ ਗਏ ਅਸੀਂ ਜੈਨ ਟਾਈਗਰ ਦੇ ਸ਼ਾਪਿੰਗ ਕਰ। Jain Tiger warehouse entrance, Jain Tiger ਦੀ ਐਂਟਰਸ।
ਆਹ ਵੇਖੋ, ਟਾਵਲ ਕਹਿੰਦੇ ਮੈਨੂੰ ਬਾਰਾਂ ਡਾਲਰ ਦੇ। ਵਧੀਆ।
ਸਾਰੇ ਬੱਚਿਆਂ ਦੇ ਕੱਪੜੇ, ਵੱਡਿਆਂ ਦੇ, ਛੋਟਿਆਂ ਦੇ, ਮੋਟਿਆਂ ਦੇ, ਪਤਲਿਆਂ ਦੇ, ਸਭ ਮਿਲਦੇ ਆ ਕੱਪੜੇ, ਮੇਰੇ ਨਾਪ ਦੇ ਮਿਲਦੇ ਇੱਥੇ।
ਆਹ ਵਧੀਆ ਵਿੱਚ ਮਾਈਕਰੋ ਫਾਈਬਰ।
ਬਹੁਤ ਵੱਡਾ ਜੈਨ ਟਾਈਗਰ ਸ਼ੋਰੂਮ ਆ।
ਕਹਿੰਦੇ ਡੈਡੀ ਨੇ ਨੀ ਪਾਉਣੀ ਹੈਗੀ, ਮੈਂ ਕਹਿੰਦਾ ਡੈਡੀ ਮੈਂ ਵੀ ਨਹੀਂ ਪਾਉਣਾ, ਤੇਰੇ ਪਰਸ ਵਾਲਾ ਟੌਪ ਪਾਉਣਾ ਤੇ ਪਾ ਲਈ। ਆਹ ਪਜਾਮਾ ਲੱਗਾ ਕਾਲੇ ਰੰਗ ਵਾਲਾ।
ਜੁਐਲਰੀ,
ਆਵੇ ਇਦਾਂ ਵੀ ਲੈਣੀ ਅੱਠ ਡਾਲਰ ਦੀ ਲੈ ਨਿੱਕਰਾਂ ਉਤਨ ਵੀਰੇ ਦੀ।
ਬ੍ਰੈਸਲੇਟ ਤਿੰਨ ਡਾਲਰ ਦਾ, ਇੱਕ ਸੌ ਅੱਸੀ ਦਾ ਇੰਡੀਆ ਦਾ। ਨੈਕਲਸ,
ਵਧੀਆ ਲੱਗ ਰਿਹਾ ਯਾਰ।
ਉਹ ਸਾਰੇ ਨੈਕਲਸ ਆ।
ਕੰਮ ਤੇ ਪਾਉਣ ਨੂੰ ਠੀਕ ਆ।
ਈਅਰਿੰਗਸ ਦੇਖੋ ਕਿੱਡੇ ਸੋਹਣੇ ਆ, ਸੱਤ ਡਾਲਰ ਦੇ ਇੱਕ ਪੇਅਰ, ਸੱਤ ਡਾਲਰ ਦੇ, ਸੱਤੂ ਸੀ ਇਕਤਾਲੀ, ਬਤਾਲੀ, ਚਾਰ ਸੌ ਵੀਹ ਦੇ।
ਆਹ ਨਾ ਹੋਵੇ ਯਾਰ। ਮੋਟਾ ਮੋਟਾ ਜਿਹਾ।
ਆਹ ਚੇਨਾਂ ਲੰਬੇ ਲੰਬੀਆਂ ਦੇਖੋ ਕਿੱਡੀਆਂ ਸੋਹਣੀਆਂ,
ਆਹ ਜਿਹੜੇ ਮੈਂ ਉਦਣ ਖੜੇ ਜਿਹੜੇ
ਬਹੁਤ ਸੋਹਣੇ ਡਿਜ਼ਾਈਨ ਆ।
ਆ ਵੀ ਉਹਦੇ ਨਾਲ ਦਾ ਖੜਿਆ ਵੀ ਰੰਗ ਲੱਗਾ ਆ।
ਆਹ ਦੇਖੋ ਜਿੱਦਾਂ ਚਾਂਦੀ ਦੀਆਂ ਹੁੰਦੀਆਂ।
ਇਹ ਘਰ ਪਾਈ ਹੈ।
ਇੱਧਰ ਵੀ ਈਅਰਿੰਗਸ ਆ ਸਾਰੇ। ਹਾਂਜੀ, ਫਾਈਨਲੀ ਗਰੋਸਰੀ ਹੁਣ ਘਰ ਲੈ ਆਂਦੀ ਆ ਸਾਰੀ ਅਸੀਂ। ਆਹ ਦੇਖੋ ਫਰੂਟ ਵਗੈਰਾ, ਗਰੋਸਰੀ ਗਰੂਸਰੀ ਸਾਰੀ, ਤੇ ਕੁਛ ਆਹ ਅਸੀਂ ਪੈਂਟਰੀ 'ਚ ਰੱਖ ਦਿੱਤੀ ਲਿਆ ਕੇ ਸਾਰੀ ਗਰੋਸਰੀ, ਰਾਈਸ, ਆਟਾ, ਠੀਕ ਆ। ਪੈਂਟਰੀ ਰੂਮ ਦੇ ਵਿੱਚ ਲਿਆ ਕੇ ਰੱਖ ਦਿੱਤੀ ਆ ਸਾਰੀ ਗਰੋਸਰੀ। ਇਹ ਪੈਂਟਰੀ ਰੂਮ ਸਾਡਾ ਲਾਗੇ ਕਿਚਨ ਦੇ ਬਿਲਕੁਲ, ਠੀਕ ਆ। ਚਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ। ਚੜ੍ਹਦੀ ਕਲਾ ਦੇ ਵਿੱਚ ਪਰਮਾਤਮਾ ਤੁਹਾਨੂੰ ਰੱਖੇ, ਹਮੇਸ਼ਾ ਤੰਦਰੁਸਤੀਆਂ ਬਖਸ਼ੇ ਤੇ ਖੁਸ਼ ਰਹੋ। ਇੱਥੇ ਅਸੀਂ ਅੱਜ ਦਾ ਵਲੌਗ ਜਿਹੜਾ ਖਤਮ ਕਰਦੇ ਹਾਂ। ਬਾਏ ਬਾਏ ਸਾਰਿਆਂ ਨੂੰ, ਟਾਟਾ, ਸਤਿ ਸ਼੍ਰੀ ਅਕਾਲ।